ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਉਦੋਵਾਲੀ ਖੁਰਦ 'ਚ ਉੱਚੀ ਆਵਾਜ਼ 'ਚ ਗਾਣੇ ਲਗਾਉਣ ਨੂੰ ਲੈ ਕੇ ਤਕਰਾਰ ਇੰਨੀ ਵੱਧ ਗਈ ਕਿ ਇੱਕ ਘਰ ਤੇ ਅੰਧਾਧੁੰਦ ਗੋਲੀਆਂ ਚਲਾਈਆਂ ਗਈਆਂ, ਇੱਟਾਂ ਰੋੜੇ ਦੇ ਨਾਲ ਹਮਲਾ ਕੀਤਾ ਗਿਆ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਬਲਦੀਪ ਸਿੰਘ ਅਤੇ ਬਲਵੀਰ ਸਿੰਘ ਨੇ ਦੱਸਿਆ ਹੈ ਕਿ ਇਹ ਭੁਪਿੰਦਰ ਸਿੰਘ ਪਿੰਦਾ ਆਪਣੇ ਇੱਕ ਅਣਪਛਾਤੇ ਨੌਜਵਾਨ ਨਾਲ ਗੱਡੀ ਵਿੱਚ ਉੱਚੀ ਉੱਚੀ ਗਾਣੇ ਲਗਾ ਕੇ ਸੁਣ ਰਿਹਾ ਸੀ। ਜਦੋਂ ਉਸ ਨੂੰ ਅਜਿਹਾ ਕਰਨ ਤੋਂ ਰੋਕਿਆ ਗਿਆ ਤਾਂ ਉਸ ਵੱਲੋਂ ਸਾਡੇ ਨਾਲ ਹੱਥੋਂ-ਪਾਈ ਕੀਤੀ ਗਈ ਤੇ ਉਸ ਤੋਂ ਬਾਅਦ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ।
ਵਾਰਦਾਤ ਇਹ ਸ਼ਾਮ ਨੂੰ ਕੁਝ ਮੁੰਡੇ ਆਏ ਸੀ ਗੱਡੀ ਦੇ ਉੱਤੇ ਅਤੇ ਉਹਨਾਂ ਨੇ ਗਾਣੇ ਗੁਣੇ ਲਾਏ ਸੀ ਗੱਡੀ 'ਤੇ ਫੁੱਲ ਆਵਾਜ਼ ਕਰਕੇ, ਅਤੇ ਮੇਰੇ ਬ੍ਰਦਰ ਨੇ ਔਰ ਸਾਡਾ ਗੁਆਂਢੀ ਮੁੰਡਾ ਰਿੰਪਲ, ਇਹਨਾਂ ਦੋਵਾਂ ਨੇ ਉਹਨਾਂ ਨੂੰ ਮਨ੍ਹਾ ਕੀਤਾ ਵੀ ਇਹ ਧੀਆਂ ਭੈਣਾਂ ਵਾਲੇ ਘਰ ਨੇ ਸਾਰੇ ਅਤੇ ਇਹ ਕੰਮ ਨਾ ਕਰੋ, ਅਤੇ ਉਹਨਾਂ ਨਸ਼ਾ ਵਗੈਰਾ ਕੀਤਾ ਹੋਇਆ ਸੀ। ਇਹਨਾਂ ਦੇ ਰੋਕਣ ਦੇ ਬਾਵਜੂਦ ਵੀ ਉਹਨਾਂ ਨੇ ਇਹਨਾਂ ਨੂੰ ਗਾਲਾਂ ਗੂਲਾਂ ਕੱਢੀਆਂ, ਹੱਥੋਂ ਪਾਈ ਹੋ ਕੇ ਫਿਰ ਚਲ ਗਏ ਆ। ਫਿਰ ਇਹ ਵੀ ਘਰ ਨੂੰ ਆ ਗਏ ਵੀ ਚਲੋ ਚੱਲ ਗਏ ਆ। ਔਰ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਿੱਚ ਪੰਦਰਾਂ ਵੀਹ ਮੁੰਡੇ ਨਾਲ ਲੈ ਕੇ ਆਏ ਆ। ਇੱਕ ਗੱਡੀ ਆ, ਸਤਾਹਠ ਸਤਾਹਠ ਨੰਬਰ ਹੈ ਉਹਦਾ, ਬਾਕੀ ਮੋਟਰਸਾਈਕਲ ਆਏ ਆ ਔਰ ਇੱਕ ਬੁਲਟ ਆ, ਔਰ ਉਸ ਤੋਂ ਬਾਅਦ ਹਥਿਆਰ ਲੈ ਕੇ ਆਏ ਆ ਔਰ ਕਿਰਪਾਨਾਂ ਇਹਨਾਂ ਕੋਲ ਹੀ, ਦਾਤਰ ਕੋਲ ਹੀ, ਔਰ ਇਹਨਾਂ ਨੇ ਫਾਇਰ ਬਹੁਤ ਆ ਕੇ ਕੀਤਾ।
ਤਿੰਨ ਬੁਲਟ।
ਕਿੰਨੇ ਕੁ ਰਾਉਂਡ ਫਾਇਰ ਕੀਤੇ?
ਘੱਟੋ ਘੱਟ ਵੀ ਤੇ ਵੀਹ ਪੱਚੀ ਰਾਊਂਡ ਫਾਇਰ ਕੀਤੇ ਇਹਨਾਂ।
ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਮਾਲੀ ਵੀ ਅਸੀਂ ਜੇ ਬਾਹਰ ਨਿਕਲ ਗਏ ਤਾਂ ਸਾਡਾ ਨੁਕਸਾਨ ਹੀ ਨੁਕਸਾਨ ਸੀ। ਉਹ ਸਾਡੀ ਸਮਝਦਾਰੀ ਸੀ ਵੀ ਆਪਾਂ ਬਾਹਰ ਨਹੀਂ ਨਿਕਲੇ, ਅਤੇ ਜੇ ਅਸੀਂ ਬਾਹਰ ਸਾਡਾ ਕੋਈ ਜੀਅ ਨਿਕਲ ਆਉਂਦਾ ਤਾਂ ਤੁਹਾਨੂੰ ਪਤਾ ਵੀ ਇਹ ਕੋਈ ਬਚ ਨਹੀਂ ਸਕਦਾ ਜਿਸ ਹਿਸਾਬ ਨਾਲ ਫਾਇਰ ਕੀਤੇ ਆ।
ਅੱਗੇ ਤੁਸੀਂ ਮੌਕਾ ਵੇਖ ਹੀ ਲਿਆ।
ਅਤੇ ਬਾਕੀ ਤੁਸੀਂ ਮੌਕਾ ਵੇਖੋ ਵੀ ਘਰ ਦਾ ਏ ਸੀ ਤੋੜ ਗਿਆ, ਕੋਈ ਸ਼ੀਸ਼ਾ ਜਿਹੜਾ ਸਾਡੇ ਘਰ ਦਾ ਸਬੂਤਾ ਨਹੀਂ ਆ ਵੀ ਤੁਹਾਨੂੰ ਦਿਖੇਗਾ ਵੀ ਜਿਹੜਾ ਕੋਈ ਬਲਬ ਤੋੜ ਛੜੇ ਆ ਅਤੇ ਗੇਟ 'ਤੇ ਛਰਰੇ ਵੱਜੇ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ।
ਲਾਈਟਾਂ ਤੱਕ ਤੋੜਤੀਆਂ ਗੇਟ 'ਤੇ ਲੱਗੀਆਂ।
ਅਤੇ ਮਤਲਬ ਇਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਵੀ ਆਪਾਂ ਇਹਨਾਂ ਨੂੰ ਮਤਲਬ ਅੱਜ ਰਹਿਣ ਨਹੀਂ ਦੇਣਾ।
ਇਹਨਾਂ 'ਚ ਕਿਸੇ ਨੂੰ ਪਹਿਚਾਣਦੇ?
ਹਾਂਜੀ, ਇੱਕ ਮੁੰਡਾ ਭਿੰਦਾ ਜੀ ਮਾਲੇਵਾਲ ਦਾ, ਅਤੇ ਉਹਦੀ ਸਾਨੂੰ ਪਹਿਚਾਣ ਹੈ।
ਹਾਂਜੀ।
ਬਾਕੀ ਕੈਮਰੇ ਲੱਗੇ ਹੋਏ ਆ ਪਿੱਛੇ, ਉਹ ਕੈਮਰਿਆਂ ਵਿੱਚ ਇਹਨਾਂ ਦੀ ਗੱਡੀ ਵੀ ਆਈ ਆ ਔਰ ਮੋਟਰਸਾਈਕਲ ਵੀ ਆਏ ਨੇ ਅਤੇ
ਬਾਕੀ ਕਿਸੇ ਤੋਂ ਪਹਿਚਾਣ ਨਹੀਂ ਕਿਸੇ ਦੀ?
ਬਾਕੀ ਕੋਈ ਪਹਿਚਾਣ ਨਹੀਂ, ਇਹ ਫਿਰ ਭਿੰਦਾ ਹੀ ਦੱਸੇਗਾ ਜੀ ਕਿਹੜਾ ਬੰਦਾ ਸੀ।
ਇਸ ਸੰਬੰਧ 'ਚ ਤੁਸੀਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਰਾਤ ਹੀ ਕਾਲ ਕੀਤੀ ਔਰ ਰਾਤ ਮੌਕੇ 'ਤੇ ਆ ਕੇ ਬਲਜੀਤ ਸਿੰਘ ਐਸ ਐਚ ਓ ਆਏ ਸੀ, ਉਹ ਮੌਕਾ ਵੇਖ ਗਏ ਨੇ। ਹੁਣ ਡੀ ਐਸ ਪੀ ਸਾਹਿਬ ਆਏ ਸੀ ਅਤੇ ਉਹਨਾਂ ਨੂੰ ਮੌਕਾ ਵਿਖਾਤਾ ਸਾਰਾ, ਅਤੇ ਉਹਨਾਂ ਨੇ ਕਿਹਾ ਵੀ ਜੋ ਕਾਨੂੰਨੀ ਕਾਰਵਾਈ ਬਣਦੀ ਇਹਨਾਂ 'ਤੇ ਕਾਰਵਾਈ ਹੋਏਗੀ। ਉਹ ਪੂਰਾ ਭਰੋਸਾ ਦੇ ਕੇ ਗਏ ਆ। ਇਹ ਅੱਜ ਸਾਡੇ ਵੱਲ ਪਏ ਆ, ਕੱਲ੍ਹ ਕਿਸੇ ਘਰ ਵੀ ਪੈ ਸਕਦੇ ਆ। ਇਹ ਤਾਂ ਚਲੋ ਘਰਾਂ ਦੇ ਵਿੱਚ ਘਰ ਆ ਵੀ ਬਚਾਅ ਹੋ ਗਿਆ, ਜੇ ਕੋਈ ਡੇਰੇ 'ਤੇ ਇਕੱਲਾ ਰਹਿੰਦਾ ਇਹ ਤਾਂ ਫਿਰ ਬਹੁਤ ਨੁਕਸਾਨ ਕਰਕੇ ਜਾਂਦੇ।
ਉਹ ਤੁਹਾਡੀ ਕੀ ਮੰਗ ਹੈ ਹੁਣ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋਲ ਇਹ ਹੈ ਵੀ ਜੋ ਇਹਨਾਂ ਦੀ ਕਾਨੂੰਨੀ ਕਾਰਵਾਈ ਬਣਦੀ ਹੈ ਧਾਰਾ, ਉਹ ਇਹਨਾਂ 'ਤੇ ਲਾਓ, ਇਹਨਾਂ ਨੂੰ ਨੱਥ ਪਾਈ ਜਾਏ। ਇਹ ਗੈਂਗਸਟਰਵਾਦ ਜਿਹੜਾ ਵਧਣ ਡਿਆ ਇਹਨੂੰ ਕੰਟਰੋਲ ਕੀਤਾ ਜਾਵੇ, ਇਹਨਾਂ ਦੀ ਖੁੱਲ੍ਹ ਜਿਹੜੀ ਹੈ ਬੰਦ ਕੀਤੀ ਜਾਵੇ।
ਕੀ ਨਾਮ ਆਪਣਾ?
ਬਲਬੀਰ ਸਿੰਘ ਹੈ ਜੀ।
ਕੀ ਵਾਰਦਾਤ ਕੀ ਰਾਤ?
ਰਾਤੀ ਨਾ ਉਹ ਮੁੰਡੇ ਆਏ ਸੀ ਇੱਥੇ, ਉਹ ਕੋਈ ਮਾਲੇਵਾਲ ਦਾ ਭਿੰਦਾ ਭਿੰਦਾ ਆ।
ਹਾਂਜੀ ਹਾਂਜੀ
ਉਹਨੇ ਆ ਕੇ ਇੱਥੇ ਗੱਡੀ ਗੇਟ ਦੇ ਸਾਹਮਣੇ ਲਾ ਕੇ ਤੇ ਆਪਣਾ ਗਾਣੇ ਲਾਏ ਸੀ, ਤੇ ਸਾਡੇ ਬੱਚਿਆਂ ਨੇ ਦੋਵਾਂ ਨੇ ਕਿਹਾ ਵੀ ਤੁਸੀਂ ਇੱਥੇ ਕਿਉਂ ਗਾਣੇ ਲਾਏ, ਧੀਆਂ ਭੈਣਾਂ ਵਾਲਾ ਘਰ ਆ।
ਹਾਂਜੀ ਹਾਂਜੀ
ਇੰਨੀ ਗੱਲ ਕਹੀ ਤਾਂ ਉਹ ਉਹ ਵੀ ਚੱਲੇ ਗਏ ਕਿ ਜਾਂ ਲੇਟ ਗਏ। ਇਹ ਤਾਂ ਆਪਣੇ ਘਰੇ ਆ ਕੇ ਲੰਮੇ ਪੈ ਗਏ। ਸਾਢੇ ਬਾਰਾਂ ਵਜੇ ਉਹ ਆਏ ਦੁਬਾਰਾ, ਆ ਕੇ ਆਉਂਦਿਆਂ ਉਹਨਾਂ ਨੂੰ ਕੰਧ ਟੱਪੀਆਂ ਨੇ, ਕੰਧਾਂ ਟੱਪਾ ਕੇ ਰੋੜੇ ਮਾਰਨ ਲੱਗ ਪਏ, ਨਾਲ ਹੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਹੈ।
ਹਾਂਜੀ
ਉਹਨਾਂ ਨੇ ਘੱਟ ਤੋਂ ਘੱਟ ਪੱਚੀ ਫਾਇਰ ਕੀਤੇ ਆ। ਤਿੰਨ ਬੰਦੇ, ਤਿੰਨ ਮੋਟਰਸਾਈਕਲ ਸੀ ਬੁਲਟ ਅਤੇ ਇੱਕ ਗੱਡੀ ਸੀ। ਘੱਟ ਤੋਂ ਘੱਟ ਪੰਦਰਾਂ ਸੋਲਾਂ ਬੰਦੇ ਸੀ। ਆ ਕੇ ਉਹਨਾਂ ਨੇ ਪੂਰੀ ਆਪਣੀ ਗੁੰਡਾਗਰਦੀ ਜਿਹੜੀ ਆ ਉਹ ਮਚਾਈ ਆ। ਕੋਈ ਕਿਸੇ ਦੇ ਬਾਰੇ ਨਹੀਂ ਉਹਨਾਂ ਨੇ ਸੋਚਿਆ ਵੀ ਗੋਲੀ ਕਿਸੇ ਨੂੰ ਵੱਜੇਗੀ ਜਾਂ ਕੀ ਹੋਏਗਾ, ਕੀ ਨਹੀਂ ਹੋਏਗਾ। ਇਹਦੇ
ਇਸ ਸੰਬੰਧ 'ਚ ਤੁਸੀਂ ਕੀ ਪੁਲਿਸ ਨੂੰ ਸੂਚਿਤ ਕੀਤਾ?
ਮੈਂ ਪੁਲਿਸ ਨੂੰ ਸੂਚਿਤ ਕੀਤਾ। ਜਿੰਨੇ ਚਿਰ ਉਹ ਗੋਲੀ ਚੱਲਦੀ ਰਹੀ ਹੈ, ਪੁਲਿਸ ਉਹਨਾਂ ਤੋਂ ਉੱਥੇ ਵੀ ਕੰਟਰੋਲ ਰੂਮ ਵੀ ਗੋਲੀਆਂ ਸੁਣਦੀਆਂ ਰਹੀਆਂ ਨੇ ਵੀ ਗੋਲੀ ਚੱਲਣ ਡਈ ਹੈ। ਮੈਨੂੰ ਪੁੱਛਿਆ ਵੀ ਆ ਪੁਲਿਸ ਵਾਲਿਆਂ ਵੀ ਇਹ ਕੀ ਹੋਣ ਡਿਆ। ਮੈਂ ਕਿਹਾ ਗੋਲੀ ਚੱਲਣ ਡਈ ਆ। ਕਹਿੰਦਾ ਕਿੱਥੇ? ਮੈਂ ਕਿਹਾ ਘਰ ਸਾਡੇ, ਹੋਰ ਕਿੱਥੇ ਚੱਲਣ ਡਈ ਆ? ਕਹਿੰਦਾ ਵੀ ਇੰਨੀ ਕੌਣ ਆ ਗਿਆ ਤੁਹਾਡੇ ਘਰ, ਤੁਸੀਂ ਲੜਾਈ ਆ ਕਿਸੇ ਨਾਲ ਕੋਈ ਝਗੜਾ? ਮੈਂ ਕਿਹਾ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਨਾ ਕੋਈ ਦੁਸ਼ਮਣੀ ਆ, ਅਸੀਂ ਕਿਸੇ ਨਾਲ ਕਿਸੇ ਨਾਲ ਕਦੀ ਮਾੜਾ ਨਹੀਂ ਵਰਤੇ।
ਹਾਂਜੀ
ਤੇ ਮੈਂ ਕਿਹਾ ਸਾਡੇ 'ਤੇ ਜਿਹੜਾ ਇਹ ਕਸੂਰ ਹੋਇਆ। ਕਹਿੰਦਾ ਫਿਰ ਅਸੀਂ ਪੁਲਿਸ ਘੱਲਦੇ ਹਾਂ। ਫਿਰ ਉਹਨਾਂ ਨੇ ਸਾਢੇ ਕੁ ਇੱਕ ਵਜੇ ਨਾਲ ਪੁਲਿਸ ਆਈ ਆ। ਫਿਰ ਜਿਹੜੇ ਰੌਂਦ ਸੀ ਉਦੋਂ ਅਸੀਂ ਇੱਥੋਂ ਇਕੱਠੇ ਕਰਕੇ ਦੋ ਰੌਂਦ ਅਸੀਂ ਦਿੱਤੇ ਨੇ ਆਪਣੇ, ਇੱਕ ਬ- ਹੈਗਾ ਬੱਤੀ ਬੋਰ ਦਾ, ਇੱਕ ਹੈਗਾ ਵਾ ਬਾਰਾਂ ਬੋਰ ਦਾ ਰਾਈਫਲ ਦਾ, ਬਾਕੀ ਸਪੈਸ਼ਲ ਦਾ। ਬਾਕੀ ਜਿਹੜੇ ਸ਼ਰਲੇ ਨੇ ਉਹ ਸਵੇਰੇ ਵੀ ਦਿੱਤੇ ਆ, ਰਾਤੀ ਵੀ ਇਕੱਠੇ ਕਰਕੇ ਦਿੱਤੇ ਆ। ਵੀ ਘੱਟ ਤੋਂ ਘੱਟ ਵੀ ਉਹਨਾਂ ਨੇ ਪੱਚੀ ਤੀਹ ਰੌਂਦ ਜਿਹੜੇ ਆ ਉਹ ਫਾਇਰ ਕੀਤੇ।
ਹੁਣ ਕੌਣ ਮੌਕਾ ਦੇ ਕੇ ਗਿਆ?
ਉਹ ਡੀ ਐਸ ਪੀ ਆਏ ਸਾਹਿਬ ਹੁਣ ਅਤੇ ਰਾਤੀ ਐਸ ਐਚ ਓ ਸਾਹਿਬ ਵੀ ਆਏ ਸੀ।
ਹਾਂਜੀ ਬਲਜੀਤ ਸਿੰਘ।
ਬਲਜੀਤ ਸਿੰਘ, ਉਹ ਮੌਕਾ ਵੇਖ ਕੇ ਗਏ ਸੀ ਰਾਤੀ ਵੀ, ਉਹ ਘੰਟਾ ਡੇਢ ਘੰਟਾ ਇੱਥੇ ਖਲੋ ਰਹਿ ਕੇ ਗਏ ਨੇ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ?
ਇਹ ਹੈ ਵੀ ਇਹਦੀ ਕਾਰਵਾਈ ਹੋਣੀ ਚਾਹੀਦੀ ਹੈ ਦੋਸ਼ੀਆਂ ਦੇ ਉੱਤੇ, ਜਿਹੜਾ ਹੈ ਕਿ ਨਹੀਂ ਉਹ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਨੂੰ ਦੋਸ਼ੀ ਮੰਨ ਕੇ ਉਹਨਾਂ 'ਤੇ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਅੱਜ ਸਾਡੇ ਘਰ ਕੀਤਾ, ਕੱਲ੍ਹ ਹੋਰ ਕੀਤਾ, ਕਿਸੇ ਦੇ ਕੋਈ ਬੂਹੇ ਅੱਗੇ ਥੋੜ੍ਹਾ ਕੋਈ ਕੋਈ ਗਾਣੇ ਲਾਉਣ ਦਿੰਦਾ ਜੇ। ਹਰ ਇੱਕ ਧੀਆਂ ਭੈਣਾਂ ਵਾਲੇ ਨੇ, ਘਰਾਂ 'ਚ ਨੇ ਵੱਸਦੇ ਨੇ, ਥੋੜ੍ਹਾ ਕੋਈ ਕੋਈ ਵੀ ਉੱਠੇਗਾ। ਨਾਲੇ ਉਹ ਇੱਕ ਗੱਲ ਉਹਦੀ ਹੋਰ ਸੁਣੀ ਆ, ਕਹਿੰਦੇ ਉਹ ਸਮੈਕ ਵੇਚਦਾ ਅਤੇ ਅਫੀਮ ਵੀ ਵੇਚਦਾ ਵਾ।
ਇਸ ਸਬੰਧ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕਾਰਨ ਇੱਕ ਬਲਬੀਰ ਸਿੰਘ ਵਾਸੀ ਉਦੋਵਾਲੀ ਖੁਰਦ ਆਪਣੇ ਘਰ ਵਿੱਚ ਬੈਠਾ ਸੀ ਤੇ ਕੋਈ ਅੱਠ ਕੁ ਵਜੇ ਦੇ ਕਰੀਬ ਭੁਪਿੰਦਰ ਸਿੰਘ ਭਿੰਦਾ, ਉਹਦੇ ਨਾਲ ਇੱਕ ਹੋਰ ਅਣਪਛਾਤਾ ਵਿਅਕਤੀ, ਉਹਦੇ ਘਰ ਦੇ ਬਾਹਰ ਰੋਡ ਦੇ ਉੱਤੇ ਹੀ ਉਹਨੇ ਆਪਣੀ ਗੱਡੀ ਰੋਕ ਕੇ ਤੇ ਉੱਚੀ ਆਵਾਜ਼ ਵਿੱਚ ਲਾਇਆ ਸੀਗਾ ਆਪਣਾ ਸਪੀਕਰ। ਉਹਨੇ ਆਣ ਕੇ ਘਰੋਂ ਪੁੱਛਿਆ ਕਿ ਸਾਡੇ ਘਰ ਆ, ਇੱਥੇ ਬੱਚੇ ਆ ਤੇ ਤੁਸੀਂ ਇੱਥੇ ਨਾ ਉੱਚੀ ਆਵਾਜ਼ 'ਚ ਨਾ ਲਾਓ, ਤੁਸੀਂ ਜਾਓ।
ਉਹ ਇਸੇ ਰੰਜਿਸ਼ ਸੀ ਕਿ ਤੂੰ ਸਾਨੂੰ ਕਿਉਂ ਮਨ੍ਹਾ ਕੀਤਾ ਵਾ, ਤੇ ਜਾਂਦਿਆਂ ਕਹਿ ਗਏ ਕਿ ਤੈਨੂੰ ਦੱਸਦੇ ਬਾਅਦ 'ਚ। ਰਾਤ ਵਕਤ ਕਰੀਬ ਸਾਢੇ ਕੁ ਬਾਰਾਂ ਵਜੇ ਇਹ ਫਿਰ ਭੁਪਿੰਦਰ ਸਿੰਘ, ਉਹਦੇ ਨਾਲ ਕੋਈ ਅੱਠ ਦਸ ਅਣਪਛਾਤੇ, ਭੁਪਿੰਦਰ ਦੇ ਭੁਪਿੰਦਰ ਸਿੰਘ ਦੇ ਕੋਲ ਪਿਸਟਲ ਸੀ, ਦੂਜੇ ਕੋਲ ਰਾਈਫਲ ਅਤੇ ਕੁਝ ਦੇ ਕੋਲ ਦਾਤਰ ਅਤੇ ਰੋੜੇ। ਕੰਧ ਟੱਪ ਕੇ ਮਦਈ ਮੁਕੱਦਮਾ ਬਲਬੀਰ ਸਿੰਘ ਦੇ ਘਰ ਦਾਖਲ ਹੋਏ। ਉਹਨੇ ਆਪਣੇ ਦਰਵਾਜ਼ੇ ਬੰਦ ਕਰਕੇ ਆਪਣੀ ਜਾਨ ਬਚਾਈ ਉਹਨੇ। ਮਤਲਬ ਇੱਕ ਕਾਰ 'ਤੇ ਅਤੇ ਦੋ, ਮਦਈ ਮੁਤਾਬਕ ਇੱਕ ਕਾਰ 'ਤੇ ਅਤੇ ਦੋ ਕੁ ਉਹਨਾਂ ਦੇ ਕੋਲ ਮੋਟਰਸਾਈਕਲ ਸੀ। ਮਦਈ ਮੁਕੱਦਮਾ ਦੇ ਘਰ ਤੋਂ ਬਾਹਰ ਜਦੋਂ ਵਾਪਸ ਗਏ ਅਤੇ ਜਾਂਦੇ ਜਾਂਦੇ ਬਲਦੇਵ ਸਿੰਘ ਉਹਦਾ ਗੁਆਂਢੀ, ਉਹਦੇ ਘਰ ਦੇ ਵੀ ਬਾਹਰ ਉਹਨਾਂ ਨੇ ਉਹਦੇ ਘਰ ਰੋੜੇ ਮਾਰ ਕੇ ਅਤੇ ਹੋਰ ਫਾਇਰ ਫੁਰ ਕਰਕੇ ਉਹਨਾਂ ਦਾ ਵੀ ਨੁਕਸਾਨ ਕੀਤਾ। ਜੁਰਮ ਇਹਨਾਂ ਦੇ ਖਿਲਾਫ ਤਿੰਨ ਸੌ ਸੱਤ ਮਾਰ ਦੇਣ ਦੀ ਨੀਅਤ ਨਾਲ, ਚਾਰ ਸੌ ਸਤਾਈ, ਚਾਰ ਸੌ ਬਵੰਜਾ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ, ਪੱਚੀ ਸਤਾਈ, ਚੁਰੰਜਾ ਨਾਲ ਅਠਾਰਾਂ ਐਕਟ ਦੇ ਤਹਿਤ ਦਰਜ ਕੀਤਾ ਗਿਆ। ਭੁਪਿੰਦਰ ਸਿੰਘ ਭਿੰਦਾ ਬਾਈ ਨੇਮ ਹੈ ਅਤੇ ਬਾਕੀ ਅੱਠ ਤੋਂ ਦਸ ਜਿਹੜੇ ਆ ਅਣਪਛਾਤੇ ਨੇ। ਬਹੁਤ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
SMZ Punjab ਦੇ ਲਈ ਬਟਾਲਾ ਤੋਂ ਹਰਪਾਲ ਮਾਹਲ ਦੀ ਰਿਪੋਰਟ।
ਸਾਵਧਾਨ, ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।